ਹੈ। ਪਰ ਇਸ ਹੈਲੀਕਾਪਟਰ ਨੇ ਵੀ ਕੀ ਗੁਲ ਖਿਲਾਏ, ਉਹਨਾਂ ਬਾਰੇ ਵੀ ਚਰਚਾ ਕਰਾਂਗੇ। ਔਰ ਉਸ ਤੋਂ ਇਲਾਵਾ ਇਹ ਗੱਲ ਵੀ ਦੱਸਣ ਦਾ ਯਤਨ ਕਰਾਂਗੇ ਕਿ ਇਹਦੇ ਵਿੱਚ ਹੜ੍ਹਾਂ ਦੀ ਰੋਕਥਾਮ ਦੇ ਲਈ ਪੰਜਾਬ ਸਰਕਾਰ ਨੇ ਕੀ ਰੋਲ ਅਦਾ ਕੀਤਾ ਜਾਂ ਇੱਥੇ ਦੇ ਵੱਡੇ ਵੱਡੇ ਲੀਡਰਾਂ, ਮੰਤਰੀਆਂ ਨੇ ਅੱਜ ਹੜ੍ਹ ਪੀੜਤਾਂ ਦੀ ਸੇਵਾ ਲਈ ਕੀ ਕੀ ਯਤਨ ਜਿਹੜੇ ਆ ਉਹਨਾਂ ਵੱਲੋਂ ਕੀਤੇ ਜਾ ਰਹੇ ਆ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਇਹ ਵੀ ਗੱਲਬਾਤ ਕਰਾਂਗੇ ਕਿ ਇਸ ਵੇਲੇ ਜੋ ਕੁਛ ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਆ ਕਿ ਇਹ ਜਿਹੜੇ ਫਲੱਡ ਹੈ, ਇਹ ਕੋਈ ਨੇਚਰਲ ਫਲੱਡ ਨਹੀਂ ਆ, ਇਹਨਾਂ ਨੂੰ ਮੈਨ ਮੇਡ ਫਲੱਡ ਕਿਹਾ ਜਾ ਸਕਦਾ ਆ ਵੀ ਇਹ ਕੁਦਰਤ ਦੀ ਦੇਣ ਨਹੀਂ ਹੈਗੀ। ਇਹਨਾਂ ਨੂੰ, ਹੜ੍ਹਾਂ ਨੂੰ ਲਿਆਉਣ ਵਿੱਚ ਜਿਹੜੀ ਮਨੁੱਖੀ ਜਾਨਾਂ ਹੈਗੀਆਂ ਆ, ਉਹਨਾਂ ਦਾ ਇੱਕ ਬਹੁਤ ਵੱਡਾ ਰੋਲ ਇਹਦੇ ਪਿਛੋਕੜ ਦੇ ਵਿੱਚ ਦਿਸਦਾ ਦਿਖਾਈ ਦੇ ਰਿਹਾ। ਔਰ ਇਹ ਤੋਂ ਇਲਾਵਾ ਇਹ ਵੀ ਗੱਲ ਦੱਸਣ ਦੀ ਯਤਨ ਕਰਾਂਗੇ ਕਿ ਦਿੱਲੀ ਦੇ ਜਿਹੜੇ ਧਾੜਵੀ ਅਕਸਰ ਕਾਫੀ ਲੰਬੇ ਸਮੇਂ ਤੱਕ ਪੰਜਾਬ ਸਰਕਾਰ ਦੀ ਪ੍ਰਾਹੁਣਾਚਾਰੀ ਦਾ ਆਨੰਦ ਮਾਣਦੇ ਰਹੇ, ਉਹ ਅੱਜ ਕੱਲ੍ਹ ਇਹਨਾਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਕਿਉਂ ਅੱਗੇ ਨਹੀਂ ਆਏ? ਕੀ ਉਹਨਾਂ ਨੂੰ ਪੰਜਾਬ ਦੇ ਲੋਕ ਇਹ ਹੜ੍ਹਾਂ ਨਾਲ ਪੀੜਤ ਜਿਹੜੇ ਆ ਉਹ ਦਿਖਾਈ ਨਹੀਂ ਦੇ ਰਹੇ? ਇਹਦੇ ਬਾਰੇ ਵੀ ਕੋਈ ਚਰਚਾ ਕਰਾਂਗੇ ਆਪਾਂ। ਔਰ ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਕਿ ਕਿੰਨੇ ਲੋਕਾਂ ਨੂੰ ਇਸ ਫਲੱਡਾਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਬਚਾਇਆ ਗਿਆ ਆ ਜਾਂ ਜਿੰਨੇ ਵੀ ਇੱਥੇ ਮੌਤਾਂ ਹੋਈਆਂ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਆਸਟ੍ਰੇਲੀਆ, ਜਿੱਥੇ ਅੱਜ ਉੱਥੇ ਦੀਆਂ ਵੱਖ-ਵੱਖ ਸੱਜੇ ਪੱਖੀ ਜਥੇਬੰਦੀਆਂ ਨੇ ਉੱਥੇ ਰਹਿਣ ਵਾਲੇ ਪ੍ਰਵਾਸੀਆਂ ਵਿਰੁੱਧ ਇੱਕ ਬੜਾ ਵਿਸ਼ਾਲ ਰੋਸ ਮਾਰਚ ਕੱਢਿਆ ਆ। ਔਰ ਦੱਸਿਆ ਜਾ ਰਿਹਾ ਆ ਕਿ ਉਸ ਰੋਸ ਮਾਰਚ ਦੇ ਵਿੱਚ ਬਹੁਤ ਸਾਰੀਆਂ ਝੜਪਾਂ ਵੀ ਹੋਈਆਂ ਔਰ ਆਸਟ੍ਰੇਲੀਆ ਦੇ ਝੰਡੇ ਵੀ ਪਾੜੇ ਗਏ ਔਰ ਰਾਜਸੀ ਨੇਤਾ ਜਿਹੜੇ ਪੋਲੀਟੀਕਲ ਲੀਡਰ ਸੀ, ਜਿਸ ਤਰ੍ਹਾਂ ਅਕਸਰ ਸਾਰੇ ਦੇਸ਼ਾਂ ਵਿੱਚ ਹੁੰਦਾ ਆ, ਉਹਨਾਂ ਨੇ ਵੀ ਆਪਣੀ ਉਸ ਪ੍ਰੋਟੈਸਟ ਦੇ ਵਿੱਚ ਸ਼ਮੂਲੀਅਤ ਕੀਤੀ। ਔਰ ਖਾਸ ਤੌਰ ਤੇ ਜਿਹੜੇ ਸੱਜੇ ਪੱਖੀ ਰਾਜਸੀ ਲੀਡਰ ਸੀ, ਉਹਨਾਂ ਦੀ ਆਪਣੀ ਹਾਜ਼ਰੀ ਜਿਹੜੀ ਆ ਉੱਥੇ ਕਾਫੀ ਹੱਦ ਤੱਕ ਜ਼ਿਆਦਾ ਰਹੀ ਬਾਕੀਆਂ ਤੋਂ ਲੱਗ ਕੇ। ਲੇਕਿਨ ਇਸ ਮੁਜ਼ਾਹਰੇ ਦੇ ਵਿੱਚ ਉਹਨਾਂ ਦਾ ਜੋ ਮਕਸਦ ਸੀ ਪ੍ਰੋਟੈਸਟ ਕਰਨ ਵਾਲਿਆਂ ਦਾ, ਉਹ ਕੇਵਲ ਤੇ ਕੇਵਲ ਉੱਥੇ ਰਹਿਣ ਵਾਲੇ ਪ੍ਰਵਾਸੀਆਂ ਦੇ ਵਿਰੁੱਧ ਸੀ ਜਾਂ ਉਹਨਾਂ ਨੂੰ ਉੱਥੇ ਆਪਣੇ ਦੇਸ਼ ਚੋਂ ਨਿਕਾਲਾ ਦੇਣ ਦੇ ਲਈ ਉਹ ਜਿਹੜਾ ਪ੍ਰੋਟੈਸਟ ਹੈ ਉਹ ਕੀਤਾ ਗਿਆ ਸੀ। ਇਹਦੇ ਵਿੱਚ ਭਾਰਤੀ ਮੂਲ ਦੇ ਲੋਕਾਂ ਨੇ ਕਿੰਨਾ ਕੁ ਇਹਦੇ ਵਿੱਚ ਹਿੱਸਾ ਪਾਇਆ ਜਾਂ ਕਿਉਂ ਉੱਥੇ ਦੇ ਲੋਕਾਂ ਨੂੰ ਇਹ ਕਹਿਣਾ ਪਿਆ ਕਿ ਅਸੀਂ ਅੱਜ ਦਾ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਉਹ ਇੱਥੇ ਰਹਿਣ ਵਾਲੇ ਪ੍ਰਵਾਸੀਆਂ ਦੇ ਵਿਰੋਧ ਵਿੱਚ ਹੀ ਕਰ ਰਹੇ ਹਾਂ? ਕਿਉਂਕਿ ਆਮ ਤੌਰ ਦੇ ਉੱਤੇ ਜਦੋਂ ਦਾ 9/11 ਹੋਇਆ, ਪ੍ਰਵਾਸੀਆਂ ਵਿੱਚ ਮੈਂ ਇਕੱਲੇ ਸਿੱਖ ਨਹੀਂ ਕਹਾਂਗਾ, ਉਹ ਇਹ ਸਾਊਥ ਏਸ਼ੀਅਨ ਦੇ ਲੋਕ ਜਿਹੜੇ ਉਹਦੇ ਵਿੱਚ ਸ਼ਾਮਲ ਹੈ, ਲੇਕਿਨ ਮੈਂ ਸਿੱਖ ਭਾਈਚਾਰੇ ਦੀ ਗੱਲ ਹੀ ਕਰੂੰਗਾ ਕਿ ਸਿੱਖ ਭਾਈਚਾਰਾ ਦੁਨੀਆ ਭਰ ਦੇ ਵਿੱਚ ਆਪਣੀ ਇਮਾਨਦਾਰੀ, ਲਗਨ, ਮਿਹਨਤ ਦੇ ਲਈ ਜਾਣਿਆ ਜਾਂਦਾ ਹੈ। ਔਰ ਇਹ ਵੀ ਜਾਣਿਆ ਜਾਂਦਾ ਆ ਕਿ ਸਿੱਖ ਜਿਹੜੇ ਭਾਈਚਾਰੇ ਦੇ ਲੋਕ ਹੈ, ਦੁਨੀਆ ਦੇ ਲੋੜਵੰਦ ਲੋਕਾਂ ਦੀ ਕਿਸ ਤਰ੍ਹਾਂ ਅੱਗੇ ਹੋ ਕੇ ਉਹਨਾਂ ਦੀ ਨਿਰਸਵਾਰਥ ਜਿਹੜੀ ਆ ਉਹ ਮਦਦ ਕਰਦੇ ਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। 9/11 ਤੋਂ ਬਾਅਦ ਅਕਸਰ ਇਹ ਕਿਹਾ ਗਿਆ ਸੀ ਵੀ ਸਿੱਖ ਜਿਹੜੇ ਆ, ਕਿਉਂਕਿ ਸਿੱਖਾਂ ਦੇ ਉੱਪਰ ਕਾਫੀ ਹਮਲੇ ਹੋਏ ਸੀ ਔਰ ਇਹ ਕਿਹਾ ਜਾਂਦਾ ਰਿਹਾ ਕਿ ਇਹ ਜਿਹੜੇ ਸਿੱਖ ਆ ਅਸੀਂ, ਉਹ ਆਇਡੈਂਟੀਟੀ ਕ੍ਰਾਈਸਿਸ ਦੇ ਕਰਕੇ ਇਹ ਸਾਡੇ ਉੱਪਰ ਜਿਹੜੇ ਆ ਹਮਲੇ ਹੋ ਰਹੇ। ਮੈਂ ਇਸ ਗੱਲ ਨੂੰ ਤਾਂ ਮੰਨਦਾ ਹਾਂ, ਲੇਕਿਨ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਆਇਡੈਂਟੀਟੀ ਕ੍ਰਾਈਸਿਸ ਜੇ ਹੁੰਦਾ ਤੇ ਸਿੱਖਾਂ ਨਾਲੋਂ ਜ਼ਿਆਦਾ ਮੁਸਲਮਾਨਾਂ ਤੇ ਹਮਲੇ ਹੁੰਦੇ, ਪਰ ਅਜਿਹੀ ਗੱਲ ਨਹੀਂ ਸੀ। ਸਿੱਖਾਂ ਦੇ ਉੱਤੇ ਕਿਉਂ ਹਮਲੇ ਹੋਏ? ਮੈਂ ਇਸ ਗੱਲ ਨੂੰ ਦੂਸਰੀ ਤਰ੍ਹਾਂ ਲੈਂਦਾ ਹਾਂ ਕਿ ਆਫਟਰ ਆਲ ਸਿੱਖਾਂ ਦੇ ਵਿੱਚ ਵੀ ਬਹੁਤ ਸਾਰੇ ਐਸੇ ਅਨਸਰ ਹੈ ਜਿਹੜੇ ਸਿੱਖ ਧਰਮ ਨੂੰ, ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਹਰ ਹੀਲਾ ਵਸੀਲਾ ਜਿਹੜਾ ਉਹ ਆਪਣਾ ਵਰਤਦੇ ਰਹਿੰਦੇ ਆ। ਹੁਣ ਦੱਸੋ, ਜੇ ਸਾਡੇ ਧਾਰਮਿਕ ਸਥਾਨਾਂ ਤੇ ਦੋ ਸਿੱਖ ਧੜਿਆਂ ਵਿਚਕਾਰ ਲੜਾਈ ਹੋਈ ਹੋਵੇ, ਉੱਥੇ ਗੋਲੀਆਂ ਕਿਰਪਾਨਾਂ ਚੱਲੀਆਂ ਹੋਣ ਆਪਸ ਵਿੱਚ, ਔਰ ਦੂਸਰੇ ਦਿਨ ਉਸ ਲੜਾਈ ਦੀ ਖਬਰ ਜਿਹੜੀ ਆ ਉਹ ਸਾਰੇ ਮੀਡੀਆ ਵਿੱਚ ਆਈ ਹੋਵੇ, ਤਾਂ ਲੋਕ ਜਿਹੜੇ ਉੱਥੋਂ ਦੇ ਰਹਿਣ ਵਾਲੇ ਆ, ਲੋਕ ਸਿੱਖਾਂ ਬਾਰੇ ਕੀ ਸੋਚਦੇ ਹੋਣਗੇ ਜਦੋਂ ਇਹੋ ਜਿਹੀ ਸਿਚੁਏਸ਼ਨ ਪੈਦਾ ਹੁੰਦੀ ਹੋਵੇ? ਲੋਕਾਂ ਨੇ ਤੇ ਬੈਡ ਇੰਪ੍ਰੈਸ਼ਨ ਹੀ ਲੈਣਾ ਨਾ। ਉਸ ਇੰਪ੍ਰੈਸ਼ਨ ਨੂੰ ਜਦੋਂ ਇੱਕ ਪਾਸੇ ਅਸੀਂ ਕਹਿੰਦੇ ਹਾਂ ਜੀ ਅਸੀਂ ਸ਼ਾਂਤੀ ਦੇ ਪੁਜਾਰੀ ਹਾਂ, ਸਿੱਖ ਕੋਈ ਕਿਸੇ ਕਿਸਮ ਦੀ ਸ਼ਾਂਤੀ ਨੂੰ ਭੰਗ ਕਰਨ ਵਾਲਾ ਕੰਮ ਆਪਣੇ ਹੱਥ ਵਿੱਚ ਨਹੀਂ ਲੈਂਦਾ ਜਾਂ ਕਾਨੂੰਨ ਦੀ ਪਾਲਣਾ ਕਰਦਾ ਆ, ਔਰ ਦੂਸਰੇ ਪਾਸੇ ਅਸੀਂ ਇਹੋ ਜਿਹੀਆਂ ਲੜਾਈਆਂ ਆਪੋ ਵਿੱਚ ਹੀ ਕਰਕੇ ਜਿਹੜਾ ਸਿੱਖਾਂ ਪ੍ਰਤੀ ਇਮੇਜ ਬਣਿਆ ਹੋਇਆ ਹੈ ਲੋਕਾਂ ਦੇ ਵਿੱਚ, ਉਹਨੂੰ ਢਾਹ ਲਾਉਣ ਦਾ ਅਸੀਂ ਯਤਨ ਕਰਦੇ ਹਾਂ। ਸੋ ਸਿੱਖ ਭਾਈਚਾਰੇ ਨੂੰ ਵੀ ਇਹ ਘੱਟੋ ਘੱਟ ਸੋਚਣਾ ਜ਼ਰੂਰ ਚਾਹੀਦਾ ਆ ਕਿ ਉਹ ਇੱਕ ਕੌਮ ਦੇ ਅੰਬੈਸਡਰ ਹਨ। ਜਿੱਥੇ ਜਿੱਥੇ ਵੀ ਉਹ ਰਹਿੰਦੇ ਆ, ਉਹ ਆਪੋ ਆਪਣੀ ਕੌਮ ਦੇ ਅੰਬੈਸਡਰ ਹਨ। ਜਿਹੜਾ ਵੀ ਉਹਨਾਂ ਦਾ ਪ੍ਰਭਾਵ ਆਪਣੇ ਗੁਆਂਢੀਆਂ ਤੇ ਜਾਂ ਆਪਣੇ ਰੋਜ਼ਮੱਰਾ ਦੇ ਕੰਮਕਾਰ ਵਿੱਚ ਮਿਲਣ ਵਾਲੇ ਲੋਕਾਂ ਦੇ ਉੱਤੇ ਉਹਨਾਂ ਨੇ ਪਾਉਣਾ ਆ, ਉਹ ਸਮੁੱਚੀ ਕੌਮ ਦਾ ਇੱਕ ਇੰਪ੍ਰੈਸ਼ਨ ਜਿਹੜਾ ਉਹ ਬਣਨਾ ਹੈ। ਜੇਕਰ ਅਸੀਂ ਵਿਦੇਸ਼ਾਂ ਵਿੱਚ ਰਹਿੰਦੇ ਹਾਂ, ਕੋਈ ਇੱਥੇ ਪੁੱਠੇ ਸਿੱਧੇ ਕੰਮ ਕਰਦੇ ਹਾਂ, ਤਾਂ ਸਾਡਾ ਜਿਹੜਾ ਪ੍ਰਭਾਵ ਹੈ ਉਹ ਸਾਨੂੰ ਇੰਡੀਵਿਜੂਅਲ ਤੌਰ ਦੇ ਉੱਤੇ ਤੇ ਨੁਕਸਾਨ ਪਹੁੰਚਾਵੇਗਾ ਹੀ, ਲੇਕਿਨ ਉਹਦੇ ਨਾਲ ਸਿੱਖ ਧਰਮ ਦੀ, ਸਿੱਖ ਕੌਮ ਦੀ ਜਿਹੜੀ ਆ ਉਹ ਬਦਨਾਮੀ ਬਹੁਤ ਹੋਵੇਗੀ। ਸੋ ਇਹ ਮੈਂ ਅੱਜ ਦਾ ਜਿਹੜਾ ਇਸ਼ੂ ਮੈਂ ਲੈ ਕੇ ਚੱਲਿਆ ਹਾਂ, ਉਹਦੇ ਬਾਰੇ ਥੋੜ੍ਹਾ ਜਿਹਾ ਆਸਟ੍ਰੇਲੀਆ ਦੇ ਵਿੱਚ ਹੋਏ ਪ੍ਰੋਟੈਸਟ ਬਾਰੇ ਵੀ ਦੱਸਣਾ ਸੀ ਔਰ ਇਸ ਆਪਣੇ ਵਿਚਾਰ ਤੋਂ ਵੀ ਆਮ ਸਿੱਖ ਭਾਈਚਾਰੇ ਨੂੰ ਜਾਣੂ ਕਰਾਉਣਾ ਸੀ। ਹੁਣ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਹੋਏ ਆ, ਇਹਨਾਂ ਬਾਰੇ ਕਿਹਾ ਜਾਂਦਾ ਆ ਕਿ ਇਹ ਕੋਈ ਨੇਚਰਲ ਫਲੱਡ ਨਹੀਂ। ਇਹ ਸਾਰੇ ਫਲੱਡ ਜਿੰਨੇ ਵੀ ਆਏ ਆ, ਇਹ ਸਾਰੇ ਦੇ ਸਾਰੇ ਮੈਨ ਮੇਡ ਫਲੱਡ ਹੈ। ਔਰ ਇਹਨਾਂ ਫਲੱਡਾਂ ਨੇ 1988 ਵਿੱਚ ਜਿਹੜੇ ਫਲੱਡ ਆਏ ਸੀ, ਔਰ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਵਾਲੇ ਫਲੱਡ ਕਿਹਾ ਜਾ ਸਕਦਾ ਸੀ, ਉਹਨਾਂ ਨੂੰ ਵੀ ਮਾਤ ਜਿਹੜਾ ਉਹ ਪਾ ਕੇ ਰੱਖ ਦਿੱਤਾ ਹੈ। ਔਰ ਇਸ ਫਲੱਡ ਤੋਂ ਸ਼ਾਇਦ ਹੋਣ ਵਾਲੇ ਨੁਕਸਾਨ ਤੋਂ ਬਚਿਆ ਜਾ ਸਕਦਾ ਸੀ, ਜੇਕਰ ਸਾਡੀ ਸਰਕਾਰ ਜਿਹੜੀ ਆ, ਹੜ੍ਹ ਆਉਣ ਤੋਂ ਪਹਿਲਾਂ ਪੰਜਾਬ ਵਿਚਲੀਆਂ ਡਰੇਨਾਂ, ਨਾਲੇ, ਨਹਿਰਾਂ ਆਦਿ ਦੀ ਸਫਾਈ ਚੰਗੀ ਤਰ੍ਹਾਂ ਕਰਵਾ ਲੈਂਦੀ ਤੇ ਹੋਰ ਹੜ੍ਹਾਂ ਤੋਂ ਬਚਣ ਲਈ ਉਪਾਅ ਕਰ ਲੈਂਦੀ, ਤਾਂ ਸ਼ਾਇਦ ਇਹਨਾਂ ਹੜ੍ਹਾਂ ਦੇ ਨਾਲ ਕੋਈ ਲੋਕਾਂ ਦਾ ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਨਾ ਹੁੰਦਾ। ਖੈਰ, ਰਾਹਤ ਕਾਰਜਾਂ ਦੇ ਉੱਪਰ ਪੰਜਾਬ ਸਰਕਾਰ ਨੇ ਭਾਵੇਂ ਕੋਈ ਖਾਸ ਪ੍ਰਸ਼ੰਸਾਯੋਗ ਯਤਨ ਨਹੀਂ ਕੀਤੇ ਪੀੜਤ ਲੋਕਾਂ ਤੱਕ ਪਹੁੰਚਣ ਦੇ ਲਈ ਜਾਂ ਉਹਨਾਂ ਨੂੰ ਸਰਕਾਰੀ ਸਹਾਇਤਾ ਦੇਣ ਦੇ ਲਈ, ਲੇਕਿਨ ਇੱਕ ਗੱਲ ਦੇ ਵਿੱਚ ਸਰਕਾਰ ਜਿਹੜੀ ਆ ਉਹ ਪੂਰੀ ਤਰ੍ਹਾਂ ਸਫਲ ਹੋਈ ਆ ਕਿ ਜਿੰਨੇ ਜਿੰਨੇ ਵੀ ਟੈਂਪੂ ਜਾਂ ਕੋਈ ਹੋਰ ਟਰਾਂਸਪੋਰਟ ਦੇ ਸਾਧਨਾਂ ਰਾਹੀਂ ਉਹਨਾਂ ਨੇ ਹੜ੍ਹ ਪੀੜਤ ਪਰਿਵਾਰਾਂ ਕੋਲ ਪਹੁੰਚਣ ਦਾ ਯਤਨ ਕੀਤਾ ਆ, ਉਹਨਾਂ ਟੈਂਪੂਆਂ ਦੇ ਅੱਗੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਦੀ ਫੋਟੋ ਲਾਉਣ ਤੋਂ ਸ਼ਾਇਦ ਉਹ ਨਹੀਂ ਭੁੱਲੇ। ਸ਼ਾਇਦ ਪਾਰਟੀ ਦੇ ਵਰਕਰ, ਅਹੁਦੇਦਾਰ, ਮੰਤਰੀ ਸਾਹਿਬਾਨ ਜਾਂ ਹੋਰ ਸੀਨੀਅਰ ਲੀਡਰ ਪਾਰਟੀ ਦੇ ਉਹ ਇਹ ਸਮਝਦੇ ਹੋਣ, ਇਹਦੇ ਵਿੱਚ ਹੀ ਉਹਨਾਂ ਦਾ ਭਲਾ ਆ, ਕਿਉਂਕਿ ਜੇਕਰ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੀ ਫੋਟੋ ਨਾ ਲਾਈ, ਮੁੱਖ ਮੰਤਰੀ ਸਾਹਿਬ ਦੀ ਫੋਟੋ ਅੱਗੇ ਨਾ ਲਾਈ ਬੈਨਰ ਦੇ ਉੱਤੇ, ਤਾਂ ਸ਼ਾਇਦ ਉਹਨਾਂ ਦੀ ਪਾਰਟੀ ਵਿੱਚੋਂ ਛੁੱਟੀ ਹੋ ਸਕਦੀ ਹੈ। ਲੇਕਿਨ ਇਹ ਬੜੀ ਚੀਪ ਜਿਹੀ ਸੋਚ ਹੈ, ਪਤਾ ਨਹੀਂ ਇਹ ਫੋਟੋਆਂ ਲਗਾ ਕੇ ਸਰਕਾਰ ਜਾਂ ਰੂਲਿੰਗ ਪਾਰਟੀ ਦੇ ਲੋਕ ਕੀ ਖੱਟਣਾ ਚਾਹੁੰਦੇ ਆ, ਜਦ ਕਿ ਅਜਿਹੀ ਗੱਲ ਦਾ ਕੋਈ ਲੋਕਾਂ ਦੇ ਉੱਪਰ ਨਾ ਤਾਂ ਅਸਰ ਪੈਂਦਾ ਆ। ਲੋਕ ਅਕਸਰ ਕੰਮ ਨੂੰ ਪਿਆਰ ਕਰਦੇ ਆ। ਜੇ ਤੁਸੀਂ ਲੋਕ ਭਲਾਈ ਦੇ ਕੰਮ ਕਰੋਗੇ ਤਾਂ ਤੁਹਾਨੂੰ ਫੋਟੋਆਂ ਚਮਕਾਉਣ ਦੀ ਕੋਈ ਲੋੜ ਨਹੀਂ ਰਹੇਗੀ। ਤੁਸੀਂ ਲੋਕਾਂ ਦੇ ਦਿਲਾਂ ਵਿੱਚ ਵਸ ਜਾਓਗੇ, ਲੋਕਾਂ ਦੇ ਮਨਾਂ ਵਿੱਚ ਤੁਹਾਡਾ ਜਿਹੜਾ ਪਿਆਰ ਸਤਿਕਾਰ ਹੈ ਉਹ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਜਾਏਗਾ। ਸੋ ਅਸੀਂ ਤਾਂ ਇਹੀ ਦੇਖਿਆ ਆ ਕਿ ਬਹੁਤ ਜ਼ਿਆਦਾ ਪੱਧਰ ਦੇ ਉੱਤੇ ਸਰਕਾਰ ਵੱਲੋਂ ਲੋਕਾਂ ਹੜ੍ਹ ਪੀੜਤਾਂ ਦੀ ਜਿਹੜੀ ਸਹਾਇਤਾ ਆ ਉਹ ਉਨੀ ਨਹੀਂ ਪਹੁੰਚਾਈ ਜਾ ਰਹੀ ਜਿੰਨੀ ਕਿ ਪਹੁੰਚਾਉਣੀ ਚਾਹੀਦੀ ਹੈ। ਔਰ ਇੱਕ ਗੱਲ ਮੇਰੀ ਸਮਝ ਤੋਂ ਘੱਟੋ ਘੱਟ ਬਾਹਰ ਹੈ ਕਿ ਅਕਸਰ ਬਿਆਨਬਾਜ਼ੀ ਹੁੰਦੀ ਹੈ ਲੀਡਰਾਂ ਵੱਲੋਂ, ਮੰਤਰੀ ਸਾਹਿਬਾਨ ਵੱਲੋਂ ਕਿ ਉਹ ਫਲਾਣੇ ਏਰੀਏ ਦਾ ਦੌਰਾ ਕਰਕੇ ਆਏ। ਉਹ ਦੌਰਾ ਕੀ ਹੁੰਦਾ ਵੀ ਭਾਈ, ਉਹਦੇ ਵਿੱਚ ਕਿਸ਼ਤੀ ਚਲਾ ਕੇ ਪਾਣੀ ਦੇ ਵਿੱਚ ਦੋ ਗੇੜੇ ਦੇ ਕੇ ਤੁਸੀਂ ਆਪਣੇ ਆਪ ਨੂੰ ਇਹ ਕਹਿੰਦੇ ਹੋ ਕਿ ਅਸੀਂ ਉਸ ਇਲਾਕੇ ਦਾ ਦੌਰਾ ਕਰਕੇ ਆਏ ਹਾਂ। ਇਹਦੇ ਵਿੱਚ ਇਹ ਦੱਸੋ ਜ਼ਰੂਰ ਵੀ ਤੁਹਾਡੇ ਇਸ ਦੌਰੇ ਦੇ ਨਾਲ ਜਿਹੜਾ ਆਮ ਹੜ੍ਹ ਪੀੜਤ ਪਰਿਵਾਰ ਹੈ ਜਾਂ ਉਹ ਲੋਕ ਹੈ, ਉਹਨਾਂ ਨੂੰ ਕੀ ਫਾਇਦਾ ਹੋਇਆ? ਦੇਖਣਾ ਤਾਂ ਇਹ ਬਣਦਾ ਆ ਕਿ ਇਹ ਜਿੰਨੇ ਵੀ ਮੰਤਰੀ, ਸੰਤਰੀ ਜਾਂ ਸੀਨੀਅਰ ਅਧਿਕਾਰੀ ਇਹ ਉੱਥੇ ਪਤਾ ਕਰਨ ਜਾਂਦੇ ਆ ਜਾਂ ਦੌਰਾ ਕਰਨ ਜਾਂਦੇ ਆ, ਉਹ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਆ ਕਿ ਜਿਸ ਤਰ੍ਹਾਂ ਉਹ ਕਿਸ਼ਤੀ ਵਿੱਚ ਬੈਠੇ ਬੈਠੇ ਕੋਈ ਨਾ ਕੋਈ ਚੀਜ਼ ਪਾਣੀ ਵਿੱਚੋਂ ਲੱਭ ਰਹੇ ਹੁੰਦੇ ਆ। ਔਰ ਕੱਲ੍ਹ ਪਰਸੋਂ ਇੱਕ ਖਬਰ ਆਈ ਸੀ ਕਿ ਇੱਕ ਕਿਸ਼ਤੀ ਵਿੱਚ ਤਿੰਨ ਮੰਤਰੀ ਸਾਹਿਬ ਬੈਠੇ ਹੋਏ ਸਨ। ਬਜਾਏ ਇਸ ਦੇ ਇੱਕ ਉਹ ਇਸ ਗੱਲ ਦੀ ਚਰਚਾ ਕਰਦੇ ਵੀ ਕਿਸ ਤਰ੍ਹਾਂ ਅਸੀਂ ਹੜ੍ਹ ਪੀੜਤਾਂ ਨੂੰ ਬਚਾਉਣਾ ਆ, ਕਿਸ ਤਰ੍ਹਾਂ ਅਸੀਂ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਉਣੀ ਆ, ਉਹ ਕੇਵਲ ਤੇ ਕੇਵਲ ਪਾਣੀ ਦੇ ਵਿੱਚ ਆਪਣੀ ਕਿਸ਼ਤੀ ਘੁਮਾਉਂਦੇ ਹੋਏ ਇਹੋ ਹੀ ਗੱਲਾਂ ਕਰਦੇ ਸੁਣੇ ਗਏ ਕਿ ਮੈਂ ਜੀ ਫਲਾਣੇ ਕਰੂਜ਼ ਵਿੱਚ ਜਾ ਚੁੱਕਾ ਆ, ਉੱਥੇ ਬੜਾ ਆਨੰਦ ਹੈ। ਕੋਈ ਕਹਿੰਦਾ ਸੀ ਜੀ ਮੈਂ ਤਾਂ ਗੋਆ ਪਹੁੰਚਣਾ ਆ, ਉੱਥੇ ਜਾ ਕੇ ਆਪਣਾ ਆਰਾਮ ਕਰਨਾ ਆ, ਉੱਥੇ ਦੀ ਕਰੂਜ਼ ਵਿੱਚ ਬੈਠ ਕੇ ਸੈਰ ਕਰਨੀ ਆ। ਉਹ ਦੱਸੋ ਭਲਿਓ ਮਾਣਸੋ, ਤੁਸੀਂ ਜਾ ਤਾਂ ਰਹੇ ਆ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦੇ ਲਈ, ਉਹ ਗੱਲਾਂ ਤੁਸੀਂ ਆਪੋ ਆਪਣੇ ਐਸ਼ੋ ਆਰਾਮ ਦੀਆਂ ਕਰ ਰਹੇ ਆ। ਖੈਰ, ਇਹ ਕਦੇ ਵੀ ਨਹੀਂ ਦੇਖਿਆ ਗਿਆ ਕਿ ਮੁਸੀਬਤ ਦੇ ਟਾਈਮ ਦੇ ਉੱਤੇ ਕੋਈ ਕਿਸੇ ਸਰਕਾਰ ਦੇ ਮੰਤਰੀ, ਸੰਤਰੀ ਜਾਂ ਹੋਰ ਲੀਡਰ ਇਹੋ ਜਿਹੀਆਂ ਗੱਲਾਂ ਕਰਦੇ। ਗੱਲਾਂ ਤਾਂ ਇਹੋ ਹੀ ਹੋਣੀਆਂ ਚਾਹੀਦੀਆਂ ਆ ਵੀ ਕਿਸ ਤਰ੍ਹਾਂ ਹੜ੍ਹ ਪੀੜਤਾਂ ਨੂੰ ਹੋਰ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ ਹੈ। ਖੈਰ, ਇਹ ਤਾਂ ਸਰਕਾਰ ਦੀ ਮਰਜ਼ੀ ਆ, ਸਰਕਾਰ ਦੇ ਮੰਤਰੀਆਂ ਦੀ ਮਰਜ਼ੀ ਆ ਕਿ ਉਹਨਾਂ ਨੇ ਲੋਕਾਂ ਦੇ ਨਾਲ ਕਿਸ ਤਰ੍ਹਾਂ ਪੇਸ਼ ਆਉਣਾ ਆ। ਔਰ ਇਹ ਦੂਸਰੀ ਗੱਲ ਜਿਹੜੀ ਅੱਗੇ ਮੈਂ ਕਰਨ ਜਾ ਰਿਹਾ ਹਾਂ ਕਿ ਦਿੱਲੀ ਦੇ ਧਾੜਵੀ ਜਿਹੜੇ ਆ, ਆਮ ਆਦਮੀ ਪਾਰਟੀ ਦੇ ਜਿਹੜੇ ਲੋਕਾਂ ਵੱਲੋਂ ਠੁਕਰਾਏ ਗਏ ਆਗੂ ਆ, ਉਹ ਕਾਫੀ ਲੰਬੇ ਸਮੇਂ ਤੱਕ ਪੰਜਾਬ ਸਰਕਾਰ ਦੀ ਮਹਿਮਾਨ ਨਵਾਜ਼ੀ ਦਾ ਆਨੰਦ ਇੱਥੇ ਮਾਣਦੇ ਰਹੇ। ਲੇਕਿਨ ਜਿਉਂ ਹੀ ਇੱਥੇ ਹੜ੍ਹਾਂ ਨੇ ਦਸਤਕ ਦਿੱਤੀ, ਤਾਂ ਇਹ ਜਿਹੜੇ ਧਾੜਵੀ ਸੀ, ਉਹ ਇੱਥੋਂ ਰਫੂ ਚੱਕਰ ਹੋ ਕੇ ਤੇ ਫਿਰ ਆਪਣਾ ਵਾਪਸ ਜਿਹੜੇ ਆ ਘਰਾਂ ਵੱਲ ਨੂੰ ਪਰਤ ਗਏ। ਹੁਣ ਉਹਨਾਂ ਨੂੰ ਸ਼ਾਇਦ ਇਹ ਦਿਖਾਈ ਨਹੀਂ ਦੇ ਰਿਹਾ ਕਿ ਪੰਜਾਬ ਦੇ ਵਿੱਚ ਜਿੱਥੇ ਅਸੀਂ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚੋਂ ਕਾਫੀ ਐਸ਼ ਪ੍ਰਸਤੀ ਕੀਤੀ ਆ, ਉਹਨਾਂ ਦੇ ਸਾਡੀ ਟਹਿਲ ਸੇਵਾ ਵੀ ਕੀਤੀ ਆ, ਔਰ ਉਹ ਲੋਕ ਅੱਜ ਬੜੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਆ, ਘੱਟੋ ਘੱਟ ਜਾ ਕੇ ਉਹਨਾਂ ਦਾ ਹਾਲ ਚਾਲ ਹੀ ਪੁੱਛ ਲਿਆ ਜਾਵੇ। ਇੰਨੀ ਵੀ ਜੁਰਤ ਕਿਸੇ ਧਾੜਵੀ ਨੇ ਅੱਜ ਤੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਨਾ ਤਾਂ ਅਰਵਿੰਦ ਕੇਜਰੀਵਾਲ ਕਿਸੇ ਪਾਸੇ ਦਿਸੇ ਆ, ਔਰ ਨਾ ਹੀ ਇੱਥੇ ਮਨੀਸ਼ ਸਿਸੋਦੀਆ ਵਰਗੇ ਜਿਹੜੇ ਆਪਣੇ ਆਪ ਨੂੰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀਆਂ ਗੱਲਾਂ ਕਰਦੇ ਸਨ, ਨਾ ਹੀ ਉਹ ਕਿਤੇ ਦਿਖਾਈ ਦਿੱਤੇ। ਖੈਰ, ਕੁਦਰਤ ਦੇ ਇਹ ਇੱਕ ਰੰਗ ਆ। ਉਹਨਾਂ ਪੀੜਤ ਪਰਿਵਾਰਾਂ ਤੱਕ ਪਹੁੰਚਣ ਲਈ ਮੈਂ ਇੱਕ ਸਪੈਸ਼ਲ ਤੌਰ ਤੇ ਉੱਤੇ ਜ਼ਿਕਰ ਕਰਨਾ ਚਾਹੂੰਗਾ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਹਨੀ ਦਾ, ਜਿਨ੍ਹਾਂ ਨੇ ਇੱਕ ਆਮ ਪਰਿਵਾਰ ਵਾਂਗੂ, ਇੱਕ ਆਮ ਸੇਵਕ ਵਾਂਗੂ ਲੋਕਾਂ ਦੇ ਘਰਾਂ ਤੱਕ ਆਪੋ ਆਪਣੀ ਨਿੱਜੀ ਤੌਰ ਤੇ ਪਹੁੰਚ ਕਰਕੇ ਉਹਨਾਂ ਨੂੰ ਖਤਰੇ ਦੀ ਵਿੱਚੋਂ ਉਠਾ ਕੇ ਬਾਹਰ ਲਿਆਂਦਾ ਆ। ਔਰ ਉਹ ਦਿਨ ਰਾਤ ਇੰਨੀ ਕੁ ਸੇਵਾ ਕਰਦੇ ਆ, ਇੰਨੀ ਕੁ ਉਹਨਾਂ ਨੂੰ ਲਗਨ ਹੈ, ਸ਼ਾਇਦ ਹੀ ਅੱਜ ਤੱਕ ਕਿਸੇ ਹੋਰ ਡਿਪਟੀ ਕਮਿਸ਼ਨਰ ਜਾਂ ਕਿਸੇ ਹੋਰ ਸਰਕਾਰੀ ਅਫਸਰ ਨੇ ਅਜਿਹੇ ਯਤਨ ਕੀਤੇ ਹੋਣ। ਵੈਸੇ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਡਿਪਟੀ ਕਮਿਸ਼ਨਰ ਆ ਜ਼ਿਲ੍ਹਿਆਂ ਦੇ, ਬਹੁਤ ਸਾਰੇ ਐਸਐਸਪੀ ਸਾਹਿਬਾਨ ਵੀ ਆ, ਲੇਕਿਨ ਕਦੇ ਕੋਈ ਦਿਖਾਈ ਐਸਾ ਨਹੀਂ ਦਿੱਤਾ ਜਿਹਨੇ ਫਰੰਟ ਤੇ ਆ ਕੇ ਆਪਣਾ ਟਾਈਮ ਵੀ ਲਾਇਆ ਹੋਵੇ, ਆਪਣੀ ਸੇਵਾਵਾਂ ਵੀ ਦਿੱਤੀਆਂ ਹੋਣ। ਔਰ ਇਹੋ ਜਿਹਾ ਸਿਰਫ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਹਿੱਸੇ ਹੀ ਇਹੋ ਜਿਹੀ ਜਿਹੜੀ ਸੇਵਾ ਆ, ਉਹ ਆਈ ਆ। ਔਰ ਪਰਮਾਤਮਾ ਕਰੇ ਉਹਦੀ ਹੋਰ ਵੀ ਲੰਬੀ ਉਮਰ ਹੋਵੇ ਔਰ ਲੋਕਾਂ ਦੀ ਇਸੇ ਤਰ੍ਹਾਂ ਹੀ ਉਹ ਸੇਵਾ ਕਰਦੇ ਰਹਿਣ। ਹੁਣ ਆਪਾਂ ਅਗਲੀ ਗੱਲਬਾਤ ਲਾਉਂਦੇ ਆ ਕਿ 14 ਲੱਖ ਕਿਊਸਕ ਪਾਣੀ ਨੇ ਸਾਰਾ ਪੰਜਾਬ ਜਿਹੜਾ ਉਹ ਹਿਲਾ ਕੇ ਰੱਖ ਦਿੱਤਾ। ਔਰ ਇਹ ਜਿਹੜਾ ਪਾਣੀ ਆ ਜਾਂ ਹੜ੍ਹਾਂ ਦਾ ਇਹ ਹੜ੍ਹ ਆ, ਇਹਨਾਂ ਨੇ 5 ਸਾਲਾਂ ਦਾ ਰਿਕਾਰਡ ਵੀ ਮਾਤ ਪਾ ਕੇ ਰੱਖ ਦਿੱਤਾ। ਔਰ 14,936 ਲੋਕਾਂ ਨੂੰ ਅੱਜ ਤੱਕ ਇਸ ਹੜ੍ਹਾਂ ਵਿੱਚੋਂ ਬਚਾ ਲਿਆ ਗਿਆ, ਜਦ ਕਿ 6582 ਲੋਕਾਂ ਨੂੰ ਜਿਹੜੇ ਰਿਲੀਫ ਕੈਂਪ ਹੈ ਉੱਥੇ ਵੱਖ-ਵੱਖ ਜਥੇਬੰਦੀਆਂ ਨੇ ਜਾਂ ਸਰਕਾਰੀ ਤੌਰ ਦੇ ਉੱਤੇ ਵੀ ਕੋਈ ਯੋਗਦਾਨ ਹੋਵੇਗਾ, ਉੱਥੇ ਪਹੁੰਚਾਇਆ ਗਿਆ ਔਰ ਜਿੱਥੇ ਉਹ ਅੱਜ ਕੱਲ੍ਹ ਲੋਕ ਠਹਿਰੇ ਹੋਏ ਆ। ਔਰ ਜਿੱਥੋਂ ਤੱਕ ਫਸਲਾਂ ਦਾ ਤਬਾਹ ਹੋਣ ਦੀ ਗੱਲ ਹੈ, ਉਹ ਸਾਰੇ ਪੰਜਾਬ ਦੇ ਵਿੱਚ 3 ਲੱਖ ਏਕੜ ਜ਼ਮੀਨ ਆ ਜਿਹੜੀ ਉਹਦੇ ਵਿੱਚ ਚਾਹੇ ਫਸਲਾਂ ਖੜ੍ਹੀਆਂ ਆ, ਚਾਹੇ ਉੱਥੇ ਉੱਦਾਂ ਹੀ ਜ਼ਮੀਨ ਪਈ ਆ, ਉਹਨਾਂ ਨੂੰ ਉਹ ਇਹਨਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਈ ਆ। ਔਰ 1.25 ਲੱਖ ਦੇ ਕਰੀਬ ਕਰੀਬ ਲੋਕ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਆ। ਇਹਨਾਂ ਵਿੱਚੋਂ ਕਈ ਮੌਤਾਂ ਵੀ ਹੋਈਆਂ, ਕਈ ਪਸ਼ੂ ਡੰਗਰ ਮਾਰੇ ਗਏ। ਔਰ ਜੇਕਰ ਸਾਡੀਆਂ ਵੀਡੀਓ ਜਿਨ੍ਹਾਂ ਲੋਕਾਂ ਨੇ ਦੇਖੀਆਂ ਆ, ਉਹ ਪਸ਼ੂਆਂ ਦੀ, ਬੇਜ਼ਬਾਨੇ ਜਾਨਵਰਾਂ ਦੀ ਇਹ ਦੁਰਦਸ਼ਾ ਦੇਖ ਕੇ ਆਪਣੇ ਆਪ ਨੂੰ ਬੜਾ ਦੁਖੀ ਮਹਿਸੂਸ ਕਰਦੇ ਰਹੇ। ਲੇਕਿਨ ਸਾਰੇ ਪਸ਼ੂਆਂ ਨੂੰ ਵੀ ਬਚਾਇਆ ਨਹੀਂ ਜਾ ਸਕਿਆ, ਸਾਰੇ ਲੋਕਾਂ ਨੂੰ ਵੀ, ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਸ਼ਾਇਦ ਸੁਰੱਖਿਅਤ ਥਾਵਾਂ ਤੇ ਵੀ ਨਾ ਪਹੁੰਚਾਇਆ ਗਿਆ ਹੋਵੇ। ਹੋ ਸਕਦਾ ਕੋਈ ਐਸੇ ਹੜ੍ਹ ਪੀੜਤ ਲੋਕ ਅਜੇ ਵੀ ਆਪੋ ਆਪਣੇ ਘਰਾਂ ਵਿੱਚ ਕਿਸੇ ਸਹਾਇਤਾ ਦੀ ਉਡੀਕ ਵਿੱਚ ਬੈਠੇ ਹੋਣ। ਲੇਕਿਨ ਘਰ ਦਾ ਜਿਹੜਾ ਇਹ ਅਜੇ ਤਾਈਂ ਨੁਕਸਾਨ ਹੋਇਆ ਆ ਹੜ੍ਹ ਪੀੜਤਾਂ ਦਾ, ਉਹਨਾਂ ਦੀ ਪੂਰਤੀ ਤਾਂ ਕੀਤੀ ਨਹੀਂ ਜਾ ਸਕਦੀ, ਲੇਕਿਨ ਇਹਨਾਂ ਹੜ੍ਹਾਂ ਦੀਆਂ ਭੈੜੀਆਂ ਯਾਦਾਂ ਜਿਹੜੀਆਂ ਉਹ ਸ਼ਾਇਦ ਲੋਕਾਂ ਦੇ ਦਿਲ ਦਿਮਾਗ ਵਿੱਚ ਹਮੇਸ਼ਾ ਹੀ ਇਹ ਕਾਇਮ ਰਹਿਣਗੀਆਂ। ਹੁਣ ਘੱਗਰ ਦਾ ਨਿਸ਼ਾਨ ਜਿਹੜਾ, ਘੱਗਰ ਦਰਿਆ ਦਾ ਜਿਹੜਾ ਨਿਸ਼ਾਨ ਹੈ, ਉਹ ਇਸ ਵੇਲੇ ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਪਹੁੰਚ ਚੁੱਕਾ ਆ। ਉਹ ਜਿਹਦਾ ਪੱਧਰ 744.9 ਫੁੱਟ ਤੱਕ ਪਹੁੰਚ ਗਿਆ। ਔਰ ਖਤਰੇ ਦੇ ਨਿਸ਼ਾਨ ਤੋਂ ਕੇਵਲ ਜਿਹੜਾ ਉੱਥੇ ਡੇਂਜਰ ਮਾਰਕ ਹੁੰਦਾ ਆ, ਦਰਿਆ ਦੇ ਵਿੱਚ ਲੱਗਾ ਹੋਇਆ, ਉਹਦੇ ਨਿਸ਼ਾਨ ਤੋਂ 3 ਫੁੱਟ ਥੱਲੇ ਹੀ ਉਹ ਅਜੇ ਤੱਕ ਹੈ। ਲੇਕਿਨ ਜੇਕਰ ਖਤਰੇ ਦੇ ਨਿਸ਼ਾਨ ਤੇ ਇਹ ਪਹੁੰਚ ਗਿਆ ਪਾਣੀ, ਤਾਂ ਉਸ ਇਲਾਕੇ ਦੇ ਲੋਕਾਂ ਦਾ ਬਹੁਤ ਨੁਕਸਾਨ ਹੋਣ ਤੋਂ ਝੁਠਲਾਇਆ ਨਹੀਂ ਜਾ ਸਕਦਾ। ਤੇ ਭਾਖੜਾ ਨਹਿਰ ਦੇ ਵਿੱਚ ਜਿਹੜਾ ਪੁਲ ਆ RD 460 ਤੇ ਪਾਣੀ ਦਾ ਪੱਧਰ ਜਿਹੜਾ ਆ 743 ਫੁੱਟ ਤੇ ਰਹਿ ਗਿਆ ਆ, ਜਿਹੜਾ ਅਜੇ ਵੀ ਇਹ ਪਾਣੀ ਦਾ ਪੱਧਰ ਜਿਹੜਾ ਉਹ ਪਹਿਲਾਂ ਨਾਲੋਂ ਵੱਧ ਰਿਹਾ ਆ, ਬਜਾਏ ਇਸ ਦੇ ਕਿ ਪਾਣੀ ਘਟਦਾ, ਲੇਕਿਨ ਇਸ ਪਾਣੀ ਦੇ ਵੱਧ ਜਾਣ ਦੀਆਂ ਖਬਰਾਂ ਅਜੇ ਤੱਕ ਮਿਲ ਰਹੀਆਂ। ਔਰ ਗੁਰਦਾਸਪੁਰ ਵਿੱਚ ਇੱਕ ਬੰਨ੍ਹ ਟੁੱਟਣ ਦੇ ਨਾਲ 80 ਪਿੰਡ ਜਿਹੜੇ ਆ ਉਸ ਏਰੀਏ ਦੇ ਉਹ ਡੁੱਬ ਗਏ। ਔਰ ਇੱਥੋਂ ਤੱਕ ਕਿ 15 ਕਿਲੋਮੀਟਰ ਦੂਰ ਅਜਨਾਲਾ ਸ਼ਹਿਰ ਤੱਕ ਜਿਹੜਾ ਇਹ ਪਾਣੀ ਆ ਉਹ ਪਹੁੰਚ ਚੁੱਕਾ ਆ। ਲੋਕਾਂ ਨੂੰ ਬਚਾਉਣ ਦੇ ਲਈ ਫੌਜ ਤੇ ਰਾਹਤ ਟੀਮਾਂ ਵੱਡੇ ਪੱਧਰ ਤੇ ਆਪੋ ਆਪਣਾ ਕੰਮ ਜਿਹੜਾ ਉਹ ਕਰ ਰਹੀਆਂ। ਔਰ ਖਤਰੇ ਦੇ ਨਿਸ਼ਾਨ ਤੋਂ 7 ਫੁੱਟ ਜਿਹੜਾ ਉਹ ਹਿੱਸਾ ਸੀ, ਹੇਠਾਂ ਸੀ ਅਜੇ ਇਹ, ਲੇਕਿਨ ਉਸ ਦੇ ਬਾਰੇ ਕਿਹਾ ਨਹੀਂ ਜਾ ਸਕਦਾ ਕਿ ਇਹ ਫਲੱਡ ਲੈਵਲ ਤੋਂ ਜਾਂ ਖਤਰੇ ਦੇ ਨਿਸ਼ਾਨ ਤੋਂ ਅੱਜ ਕਿੰਨਾ ਪਾਣੀ ਹੇਠਾਂ ਆ, ਉਹ ਕੱਲ੍ਹ ਨੂੰ ਵੱਧ ਵੀ ਸਕਦਾ ਹੈ, ਕਿਉਂਕਿ ਅਜੇ ਕੋਈ ਇਹਦੇ ਬਾਰੇ ਪੱਕੀ ਅਨਾਉਂਸਮੈਂਟ ਨਹੀਂ ਕੀਤੀ ਜਾ ਰਹੀ ਕਿ ਫਲਾਣੇ ਦਰਿਆ ਦਾ, ਫਲਾਣੇ ਨਹਿਰਾਂ ਦਾ ਕੋਈ ਪਾਣੀ ਜਿਹੜਾ ਖਤਰੇ ਦੇ ਨਿਸ਼ਾਨ ਤੇ ਟੱਪਿਆ ਹੋਵੇ ਜਾਂ ਉਹਦੇ ਬਰਾਬਰ ਪਹੁੰਚਿਆ ਹੋਵੇ ਔਰ ਦੂਸਰੇ ਦਿਨ ਉਹ ਪਾਣੀ ਦਾ ਲੈਵਲ ਜਿਹੜਾ ਘਟ ਗਿਆ ਹੋਵੇ ਜਾਂ ਵੱਧ ਗਿਆ ਹੋਵੇ। ਅਜੇ ਇਹਦੇ ਬਾਰੇ ਸਾਰੀ ਸਿਚੁਏਸ਼ਨ ਜਿਹੜੀ ਆ ਉਹ ਡਾਵਾਂਡੋਲ ਬਣੀ ਹੋਈ ਆ। ਔਰ ਬਿਆਸ ਜਿਹੜਾ ਦਰਿਆ ਆ, ਇਹਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਵੀ ਵੱਧ ਗਿਆ ਹੈ, ਕਿਉਂਕਿ ਇਹਦੇ ਆਸ-ਪਾਸ ਦੇ ਪਿੰਡਾਂ ਵਿੱਚ ਬਹੁਤ ਸਾਰੇ ਪੀੜਤ ਪਰਿਵਾਰਾਂ ਦਾ ਨੁਕਸਾਨ ਜਿਹੜਾ ਉਹ ਹੋ ਰਿਹਾ ਆ। ਔਰ ਡਿਪਟੀ ਕਮਿਸ਼ਨਰ ਜਿਹੜੇ ਉੱਥੇ ਦੇ ਹੈਗੇ ਕਪੂਰਥਲਾ ਦੇ ਵਿੱਚ, ਕਿਉਂਕਿ ਬਿਆਸ ਜਿਹੜਾ ਉਹ ਕਪੂਰਥਲੇ ਦੇ ਏਰੀਏ ਨੂੰ ਬਿਲੋਂਗ ਕਰਦਾ ਆ, ਉੱਥੇ ਦੇ ਡਿਪਟੀ ਕਮਿਸ਼ਨਰ ਨੇ ਕਿਹਾ ਆ ਕਿ ਭਾਰੀ ਮੀਂਹ ਕਾਰਨ ਬਿਆਸ ਦਰਿਆ 'ਚ ਪਾਣੀ ਦਾ ਜਿਹੜਾ ਪੱਧਰ ਸੀ ਉਹ 2.35 ਲੱਖ ਕਿਊਸਕ ਤੱਕ ਉਹ ਵੱਧ ਗਿਆ ਆ ਪਾਣੀ। ਔਰ ਇਹਦੇ ਨਾਲ ਜਿਹੜੇ ਆਸ-ਪਾਸ ਦੇ ਪਿੰਡ ਹੈ, ਉਹਨਾਂ ਦਾ ਨੁਕਸਾਨ ਹੋਣ ਦਾ ਖਤਰਾ ਜਿਹੜਾ ਉਹ ਪਹਿਲਾਂ ਨਾਲੋਂ ਵੀ ਵੱਧ ਗਿਆ ਹੈ। ਹੁਣ 5 ਸਾਲ ਦਾ ਰਿਕਾਰਡ ਜਿਹੜਾ ਆ ਉਹ ਹੁਣ ਤੱਕ ਦਾ ਰਿਕਾਰਡ ਵੀ ਬੀਟ ਹੋ ਚੁੱਕਾ ਆ ਔਰ ਹੁਣ ਤੱਕ 14,936 ਲੋਕਾਂ ਨੂੰ ਬਚਾਇਆ ਜਾ ਚੁੱਕਾ ਔਰ 6582 ਵਿਅਕਤੀਆਂ ਨੂੰ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਆ, ਉਹਨਾਂ ਨੂੰ ਆਪੋ ਆਪਣੇ ਰਿਲੀਫ ਕੈਂਪਾਂ ਤੱਕ ਵੀ ਪਹੁੰਚਾ ਦਿੱਤਾ ਗਿਆ। ਔਰ ਇਹ ਜਿੰਨਾ ਵੀ ਫਲੱਡ ਹੁਣ ਆਇਆ ਆ, ਇਹ 1988 ਦੇ ਵਿੱਚ ਜਿਹੜੇ ਫਲੱਡ ਆਏ ਸੀ, ਜਿਹਨੂੰ ਆਪਾਂ ਸਭ ਤੋਂ ਜ਼ਿਆਦਾ ਨੁਕਸਾਨ والے ਫਲੱਡ ਕਹਿੰਦੇ ਆ, ਉਹਦੇ ਨਾਲੋਂ ਵੀ ਬਹੁਤ ਵੱਡਾ ਇਹ ਫਲੱਡ ਆਏ ਆ। ਔਰ ਸਰਕਾਰੀ ਅੰਕੜੇ ਨੇ ਤਾਂ ਇਹ ਕਹਿ ਦਿੱਤਾ ਆ ਕਿ 1988 ਦੇ ਵਿੱਚ 11.20 ਲੱਖ ਕਿਊਸਕ ਪਾਣੀ ਪੰਜਾਬ ਵਿੱਚ ਆਇਆ ਸੀ, ਪਰ ਇਸ ਵਾਰ ਪਾਣੀ ਦੀ ਮਾਤਰਾ ਜਿਹੜੀ ਆ ਉਹ 14.11 ਲੱਖ ਕਿਊਸਕ ਤੱਕ ਜਿਹੜੀ ਆ ਉਹ ਪਹੁੰਚ ਚੁੱਕੀ ਆ। ਔਰ ਅਜੇ ਵੀ ਹੋਰ ਪਾਣੀ ਆਉਣ ਦੇ ਜਾਂ ਹੋਰ ਫਲੱਡ ਆਉਣ ਦੀਆਂ ਸੰਭਾਵਨਾਵਾਂ ਜਿਹੜੀਆਂ ਉਹ ਲਗਾਤਾਰ ਬਣੀਆਂ ਹੋਈਆਂ ਆ, ਕਿਉਂਕਿ ਮੀਂਹ ਅਜੇ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਮੀਂਹ ਦੇ ਕਾਰਨ ਵੀ ਇਹ ਫਲੱਡ ਜਿਹੜੇ ਆ, ਇਹ ਹੜ੍ਹ ਜਿਹੜੇ ਆ, ਉਹ ਹੋਰ ਜ਼ਿਆਦਾ ਜ਼ੋਰ ਦੇ ਨਾਲ ਲੋਕਾਂ ਦਾ ਨੁਕਸਾਨ ਕਰ ਰਹੇ ਆ। ਔਰ ਇਹ ਦੇਖਣਾ ਅਜੇ ਬਾਕੀ ਆ ਕਿ ਸਮਾਜ ਸੇਵੀ ਜਥੇਬੰਦੀਆਂ ਤੇ ਸਰਕਾਰ ਆਪੋ ਆਪਣੇ ਤੌਰ ਦੇ ਉੱਤੇ ਕਿੰਨੇ ਕੁ ਲੋਕਾਂ ਨੂੰ, ਕਿੰਨੇ ਕੁ ਹੜ੍ਹ ਪੀੜਤਾਂ ਨੂੰ ਬਚਾਉਣ ਵਿੱਚ ਸਫਲ ਹੋ ਸਕਦੀ ਆ, ਜਾਂ ਕਿੰਨੇ ਕੁ ਉਹ ਪਸ਼ੂ ਧਨ ਨੂੰ ਬਚਾਉਣ ਦੇ ਲਈ ਉਹਨਾਂ ਤੱਕ ਚਾਰਾ ਤੇ ਹੋਰ ਉਹਨਾਂ ਦੇ ਖਾਣ ਪੀਣ ਦੀਆਂ ਜਿਹੜਾ ਪੱਠੇ ਵਗੈਰਾ ਹੈਗੇ ਆ, ਉਹ ਉੱਥੋਂ ਤੱਕ ਪਹੁੰਚਾ ਕੇ ਕਿਸ ਤਰ੍ਹਾਂ ਉਹ ਪਸ਼ੂਆਂ ਦੀ ਜਾਨ ਜਿਹੜੀ ਆ ਉਹ ਬਚਾਉਣ ਦੇ ਸਮਰੱਥ ਹੋ ਸਕਦੇ ਆ। ਲੇਕਿਨ ਜਿਸ ਵਕਤ ਅਸੀਂ ਦੇਖਦੇ ਹਾਂ ਵੀਡੀਓ ਦੇ ਰਾਹੀਂ ਕਿ ਮੱਝਾਂ ਦੀਆਂ ਮੱਝਾਂ ਜਿਨ੍ਹਾਂ ਦੇ ਸੰਗਲ ਵੀ ਨਹੀਂ ਉਤਾਰੇ ਗਏ, ਉਹ ਕਿਸ ਤਰ੍ਹਾਂ ਹੜ੍ਹਾਂ ਵਿੱਚ ਰੁੜ੍ਹਦੇ ਦਿਖਾਈ ਦੇ ਰਹੇ ਸਨ, ਉਹਨਾਂ ਨੂੰ ਦੇਖ ਕੇ ਹਰ ਦਿਲ ਗੁਰਦੇ ਵਾਲਾ ਇਨਸਾਨ ਬਹੁਤ ਤੜਫ ਉੱਠਦਾ ਆ। ਜੋ ਕੁਛ ਇਹ ਨੁਕਸਾਨ ਹੋਇਆ ਆ ਜਾਂ ਹੋ ਰਿਹਾ ਆ, ਇਹਦੀ ਭਰਪਾਈ ਪਤਾ ਨਹੀਂ ਇਹਦੇ ਲਈ ਕਿੰਨੇ ਸਾਲਾਂ ਦੇ ਵਿੱਚ ਵਿੱਚ ਹੋਵੇ। ਔਰ ਸਭ ਤੋਂ ਜ਼ਿਆਦਾ ਨੁਕਸਾਨ ਦਾ ਡਰ ਜਿਹੜਾ ਉਹ ਇਸ ਗੱਲ ਦਾ ਵੀ ਸਤਾ ਰਿਹਾ ਆ ਕਿ ਹੜ੍ਹਾਂ ਦੇ ਖਤਮ ਹੋ ਜਾਣ ਤੋਂ ਬਾਅਦ ਬਿਮਾਰੀਆਂ ਦੇ ਫੈਲਣ ਦਾ ਡਰ ਵੀ ਅਕਸਰ ਜਿਹੜੇ ਡਾਕਟਰ ਸਾਹਿਬਾਨ ਆ, ਉਹ ਉਹਨਾਂ ਦੇ ਮਨਾਂ ਨੂੰ ਬਹੁਤ ਸਤਾ ਰਿਹਾ ਆ, ਕਿਉਂਕਿ ਉਹਨਾਂ ਦਾ ਮੰਨਣਾ ਆ ਕਿ ਇਹੋ ਜਿਹੇ ਹੜ੍ਹਾਂ ਦੇ ਬਾਅਦ ਬਹੁਤ ਸਾਰੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਆ, ਉਹਨਾਂ ਦੇ ਫੈਲ ਜਾਣ ਦਾ ਵੀ ਖਤਰਾ ਜਿਹੜਾ ਉਹ ਬਣ ਸਕਦਾ ਆ। ਕਿਉਂਕਿ ਪਿਛਲਾ ਇਤਿਹਾਸ ਇਹ ਦੱਸਦਾ ਆ ਕਿ ਜਦ ਵੀ ਹੜ੍ਹ ਖਤਮ ਹੁੰਦੇ ਆ, ਉਸ ਤੋਂ ਬਾਅਦ ਲੋਕਾਂ ਨੂੰ ਬੜੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਲੱਗ ਜਾਂਦੀਆਂ ਆ, ਔਰ ਕਈਆਂ ਦਾ ਇਲਾਜ ਹੋਣਾ ਮੁਸ਼ਕਲ ਹੋ ਜਾਂਦਾ ਆ। ਲੇਕਿਨ ਅਜੇ ਤਾਂ ਹੜ੍ਹ ਤੋਂ ਬਚਣ ਵਾਲੇ ਸਾਧਨਾਂ ਬਾਰੇ ਹੀ ਗੱਲਬਾਤ ਕੀਤੀ ਜਾ ਸਕਦੀ ਹੈ, ਲੇਕਿਨ ਹੜ੍ਹਾਂ ਦੇ ਖਤਮ ਹੋਣ ਤੋਂ ਬਾਅਦ ਇਹ ਜਿਹੜਾ ਰੁਝਾਨ ਹੈ, ਇਹ ਕਿਸ ਪਾਸੇ ਵੱਲ ਤੁਰਦਾ ਆ? ਆਇਆ ਹੜ੍ਹ ਪੀੜਤ ਜਿਹੜੇ ਆ, ਜਿਨ੍ਹਾਂ ਨੂੰ ਹੁਣ ਵੀ ਬਹੁਤ ਨੁਕਸਾਨ ਝੱਲਣਾ ਪੈ ਰਿਹਾ ਆ, ਉਹ ਇਹਨਾਂ ਬਿਮਾਰੀਆਂ ਤੋਂ ਬਚ ਸਕਦੇ ਆ ਜਾਂ ਨਹੀਂ, ਜਾਂ ਕਿੰਨੇ ਕੁ ਜ਼ੋਰ ਸ਼ੋਰ ਦੇ ਨਾਲ ਸਾਡੇ ਡਾਕਟਰ ਸਾਹਿਬਾਨ ਆਪਣੀ ਅਣਥੱਕ ਮਿਹਨਤ ਦੇ ਨਾਲ ਇਹਨਾਂ ਬਿਮਾਰੀਆਂ ਨੂੰ ਦੂਰ ਕਰਨ ਦੇ ਲਈ ਲੋਕਾਂ ਤੱਕ ਪਹੁੰਚ ਕਰਨਗੇ। Thank you very much.